ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਈ ਤੇਜਿੰਦਰ ਕਾ ਪਹੁੰਚ ਚੁੱਕੇ ਪਿੰਡ ਗਮਾਨਪੁਰਾ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ ਜੀ, ਤਹਿਸੀਲ ਅਟਾਰੀ, ਨਜ਼ਦੀਕ ਇਹਨੂੰ ਛੇਹਰਟਾ ਪੈਂਦਾ।
ਅਟਾਰੀ।
ਚਾਰ ਪੰਜ ਲੈ ਪਸ਼ੂ ਸੇਲ ਵੀਰੇ ਕੋਲ ਤੇ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸਭ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ, ਚੜ੍ਹਦੀ ਕਲਾ।
ਚਲੋ, ਕਿਵੇਂ ਚੱਲਦਾ ਕੰਮ?
ਹਾਂਜੀ, ਵਧੀਆ ਚੱਲੀ ਜਾਂਦਾ ਕੰਮ ਮਹਾਰਾਜ ਦੀ ਕਿਰਪਾ ਨਾਲ।
ਉਹ ਵੀ ਕੀ ਟਰੈਕਟਰ ਟਰਾਲੇ ਆ, ਉਹ ਵੀ ਚੱਲੀ ਜਾਂਦਾ।
ਹਾਂਜੀ ਹਾਂਜੀ, ਸਭ ਵਿਕੀ ਜਾਂਦਾ।
ਚਲੋ ਚਲੋ, ਆ ਵੇਖੀ ਜਾਣਾ ਬਾਈ ਜੀ, ਪਰ ਤੁਹਾਨੂੰ ਪਤਾ ਨਾ ਲੋਕ ਇਹ ਨਹੀਂ ਗੱਲ ਉਹਨੇ ਚੱਲੀ ਜਾਣਾ ਇਹ ਜਿਹੜਾ ਕੰਮ।
ਹੁਣ ਤਾਂ ਕੋਈ ਵੀ ਨਹੀਂ ਲਵਾਗਾ ਟਰਾਲਾ, ਸੀਜ਼ਨ ਆ ਸੀ। ਹਾਂਜੀ ਹਾਂਜੀ ਵੀਰ ਜੀ।
ਹਮ, ਬਾਕੀ ਹੁਣ ਝੋਨੇ ਸੀਜ਼ਨ ਆ ਗਿਆ, ਹੁਣ ਦੋ ਕੁ ਮਿੰਟ ਰੁਕ ਕੇ ਚੱਲੂ ਹਨਾ।
ਹਾਂ ਹਾਂ, ਹੁਣ ਤਾਂ ਸੀਜ਼ਨ ਤੁਹਾਨੂੰ ਪਤਾ ਖਿੱਚ ਹੁੰਦੀ, ਸੀਜ਼ਨ ਖਿੱਚਿਆ ਆਈ ਆਮਦਾ ਮਗਰੋਂ ਪਹਿਲੇ ਸਾਈਆਂ ਆਈਆਂ ਟਰੈਕਟਰ ਟਰਾਲਿਆਂ ਦੀਆਂ।
ਅੱਛਾ, ਇਹ ਟਰੈਕਟਰ ਨੇ ਹੈ ਟਰਾਲੇ ਵਾਲੇ ਹਾਂ।
ਹਾਂਜੀ,
ਇਹ ਪਰ ਤੁਸੀਂ ਲੈ ਕੇ ਇਹਨੇ ਕਿੱਥੋਂ ਆਨੇ?
ਇਹ ਮੈਂ ਜਲੰਧਰੋਂ ਬਣਾਉਂਦਾ ਟਰਾਲੇ ਹੁਣ।
ਅੱਛਾ, ਤੁਸੀਂ ਜਲੰਧਰ ਬਣੇ ਹਾਂ, ਉਹ ਚਲੋ ਆ ਜਾਂਦੇ ਹਾਂ।
ਟਰੈਕਟਰ ਤਾਂ ਇੱਦਾਂ ਕੋਈ ਦਸ ਪਾਵੇ ਲੈ ਲਈਦਾ, ਟਰਾਲੇ ਆਪ ਹੀ ਬਣਾਈਦੇ ਆ। ਹੁਣ ਮਹੀਨੇ ਦੇ ਆਪਣੇ ਜਿੰਨੇ ਵਾਰ ਉਹਨੇ ਦੇਣੇ, ਤੀਹ ਤੀਹ ਬੱਤੀ ਵੇਖੀ ਜਾਂਦੇ।
ਕਿੰਨੇ ਵੇਚਦੇ ਨੇ ਬਾਈ ਜੀ ਮਹੀਨੇ ਦੇ? ਅੱਛਾ, ਵੇਖ ਹੀ ਜਾਂਦੇ ਆ, ਖਾਲੀ ਦਿਨ ਨਹੀਂ ਕੋਈ ਜਾਂਦਾ।
ਹਾਂਜੀ, ਹੁਣ ਵੇਲੋ ਕੋਈ ਵੀ ਬਾਹਰ ਵਾਲੀ ਹਵੇਲੀ ਕੋਈ ਟਰਾਲਾ ਨਹੀਂ ਹੈਗਾ।
ਹਾਂ ਨਹੀਂ, ਹੁਣ ਹੁਣ ਕੋਈ ਵੀ ਹੈ ਨਹੀਂ, ਸਹੀ ਗੱਲ ਹੈ।
ਹਾਂਜੀ, ਹੁਣ ਤਿੰਨਾਂ ਚੌਂ ਜਣੇ ਸਾਈ ਆਈ ਆ, ਉਹ ਦੇਣਾ ਪ- ਪਰਸੋਂ ਆਏ ਨੇ ਟਰਾਲੇ ਫਿਰ।
ਠੀਕ ਹੈ। ਆ ਫਿਰ ਗਾਂਹ ਦਾ ਕੰਮ ਆਲੂ ਉਲੂ ਚੱਲ ਜਾਣਾ ਬਾਹਰ ਹੈ ਨਾ ਸੀਜ਼ਨ ਬਾਜ਼ਾਰ।
ਹਾਂਜੀ ਹਾਂ, ਗਾੜੀ ਸੀਜ਼ਨ ਹੈ ਨਾ ਹੁਣ, ਉਧਰ ਵੀ ਬੜੀ ਜ਼ਿਆਦਾ ਬਣਨ ਦਿਆ ਔਖਾ ਹੀ।
ਬਿਲਕੁਲ ਬਿਲਕੁਲ।
ਹੂੰ ਹੂੰ ਪਸ਼ੂ ਤਿੰਨ ਗਾਵਾਂ ਇੱਕ ਝੋਟੀ ਜੋ।
ਚਲੋ, ਤੇ ਪਸ਼ੂ ਕਿੰਨੇ ਵਿਕਾਊ ਹੈ ਜੀ? ਚਲੋ ਦੱਸੋ ਝੋਟੀ ਬਾਰੇ।
ਹਾਂਜੀ
ਸੂਈ ਹੈ ਜੀ ਬਾਜੀ?
ਹਾਂਜੀ ਵੀਰ ਜੀ, ਇਹਨੂੰ ਸੂਈ ਨੂੰ ਪੰਜ ਕੁ ਦਿਨ ਹੋ ਗਏ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਪੰਜ ਦਿਨ ਹੋ ਗਏ ਆ। ਤੇ ਬਾਜੀ ਦੁੱਧ ਕਿੰਨਾ?
ਦੁੱਧ ਵੀਰ ਜੀ ਦਸ ਕਿਲੋ ਹੋਊਗਾ।
ਦਸ ਕਿਲੋ ਦੁੱਧ ਹੋਊਗਾ।
ਹਾਂਜੀ, ਦੁੱਧ ਬਣ ਗਿਆ ਜੀ ਉਹਦਾ, ਮਗਰ ਕੱਟਾ ਜੋ।
ਠੀਕ ਆ, ਠੀਕ ਹੈ। ਤੇ ਖੋਲੀ ਫਿਰ।
ਖੋਲੀ।
ਪਹਿਲਾ ਸੂਆ ਜੀ?
ਪਹਿਲਾ ਸੂਆ, ਪਹਿਲਾ ਸੂਆ ਵੀਰ ਜੀ।
ਲਓ ਜੀ, ਪਹਿਲਾ ਸੂਆ ਝੋਟੀ ਆ। ਤੇ ਬਾਜੀ ਆਈਆਂ ਕਿੱਧਰੋਂ ਇਹ?
ਇਹ ਗੰਗਾ ਨਗਰੋਂ ਵੀਰ ਜੀ।
ਅੱਛਾ ਠੀਕ ਆ।
ਹਾਂਜੀ, ਕੋਈ ਕੋਈ ਭੁੜਕਦੀ ਨਹੀਂ, ਕੋਈ ਗੱਲ ਨਹੀਂ, ਜਿੱਦਾਂ ਮਰਜ਼ੀ, ਠੰਡੀ ਸੀ।
ਹਾਂਜੀ ਹਾਂਜੀ।
ਹਾਂਜੀ
ਲਓ ਜੀ, ਲੈ ਸ਼ੰਭੂ ਚੁਆਪ ਸਮਾ ਤੇਜਿੰਦਰ ਜੀ ਵਧੀਆ, ਬਸ ਠੀਕ ਆ।
ਓਕੇ ਵੀਰ ਜੀ। ਵੀਰ ਜੀ, ਝੋਟੀ ਦੀ ਗਾੜ ਗਾੜ ਡੇਢ ਕਿਲੋ ਹੋਊਗੀ, ਗਾੜ ਅੱਗੋਂ ਡੇਢ ਕਿਲੋ ਹੋਊਗੀ ਝੋਟੀ ਦੀ।
ਹਾਂਜੀ ਠੀਕ ਆ, ਠੀਕ ਆ। ਆ ਜਾਓ, ਆ ਜਾਓ। ਹਾਂ ਬਿਲਕੁਲ ਜੈ ਜੀ।
ਜਾ ਜਾ, ਨਿੱਕੇ ਨਿੱਕੇ ਰੇਟ
ਹਾਂਜੀ
ਤੇਰਾ ਕੈਮਰੇ ਜੀ।
ਕੋਈ ਨਹੀਂ। ਹਾਂਜੀ ਬੋਲੋ ਜੀ ਤੇਜਿੰਦਰ ਜੀ।
ਪਚਾਨਵੇਂ ਹਜ਼ਾਰ ਕਰ ਦਈਏ ਸ਼ਾਹ ਜੀ।
ਚਲੋ ਰੇਟ ਦਾ ਠੀਕ ਕਰ ਦਿਓ, ਮੰਨਦਾ।
ਹਾਂ ਨਾ, ਨੱਬੇ ਦੀ ਲਾਸਟ ਜਾਣ ਦੀ।
ਚਲੋ ਠੀਕ ਹੈ, ਜਾਣ ਦਿਓ। ਲਓ ਨੱਬੇ ਹਜ਼ਾਰ ਦੀ ਛੋਟ ਕਰ ਦੇਣ, ਕੋਈ ਨਹੀਂ।
ਹਾਂਜੀ, ਇਹ ਤਾਜੀ ਸੂਈ ਵੀਰ ਜੀ, ਉਹ ਨਾੜੂ ਤੇ ਬੱਚਾ ਜੀ।
ਤੇ ਆਹ ਬਾਈ ਜੀ ਇਹ ਗੱਭਣ ਆ? ਅੱਛਾ ਤਾਜ਼ੀ ਸੂਈ ਆ, ਵੱਛਾ।
ਹਾਂਜੀ, ਬੱਚਾ।
ਦੁੱਧ ਕਿੰਨਾ ਜੀ?
ਦੁੱਧ ਸੋਲਾਂ ਕਿਲੋ ਬੋਲਾ।
ਸੋਲਾਂ ਕਿਲੋ ਬੋਲਾ ਹੀ ਆ ਤੇ ਬਹੁਤ ਕੱਦ ਕਾਠ ਵਾਲੀ ਵੈੜ ਆ। ਤੇ ਉਹਦੇ ਪਾਈਪ ਪਾਈਪ ਵਿਖਾ ਕਰਾਏ ਨੇ। ਠੀਕ ਆ।
ਇਹ ਸੂਹ ਚ ਆਈ ਵੀਰ ਜੀ, ਲੱਪਾ ਲੁੱਪਾ ਲੱਗਾ।
ਕਿੰਨਾ ਕਰ ਜੂ ਦੁੱਧ ਜੀ ਫਿਰ ਇਹ?
ਦੁੱਧ ਵੀਹ ਪਲੱਸ ਕਰੂ ਵੀਰ ਜੀ।
ਵੀਹ ਪਲੱਸ ਹੀ ਕਰੂਗਾ ਨਾ।
ਹਾਂਜੀ,
ਲੈ ਸ਼ੰਭੂ, ਇਹ ਵੀ ਖਰੇ ਵੀਹ ਪਲੱਸ ਵਾਲੀ ਵੈੜ ਆ, ਬਹੁਤ ਵੱਡੀ ਵੈੜ ਆ ਨਾਲੇ। ਚੁਆਪ ਸਮਾ ਤੇਜਿੰਦਰ ਜੀ ਵਧੀਆ।
ਓਕੇ ਵੀਰ ਜੀ, ਓਕੇ।
ਠੀਕ ਆ।
ਕੋਈ ਵੰਗਾ ਨਹੀਂ ਪਾਉਂਦੀ, ਲੋ ਠੰਡੀ ਸੀਲ।
ਆ ਜਾਓ, ਆ ਜਾਓ, ਆ ਜਾਓ।
ਉਹ ਬੱਚਾ ਪਰ ਫਰ ਦੁੱਧ ਪੀਦਾ ਮਾਰ ਉਸਕੋ।
ਤੇ ਬਾਈ ਜੀ ਪਰ ਇਹਦੀ ਕੀਮਤ?
ਇਹਦੀ ਕੀਮਤ ਜਾਇਜ਼ ਵੀਰ ਜੀ, ਸੱਠ ਹਜ਼ਾਰ।
ਹਾਂਜੀ ਸੱਠ ਹਜ਼ਾਰ।
ਹਾਂਜੀ, ਜਿੰਨੀ ਤੁਸੀਂ ਕਹੋਗੇ
ਛੋੜ ਕਿੰਨੀ? ਚਲੋ ਦੋ ਛੱਡ ਦਿਓ, ਅਠਵੰਜਾ ਹਜ਼ਾਰ।
ਛੱਡ ਦਿੰਦੇ ਵੀਰ ਜੀ, ਅਠਵੰਜਾ ਹਜ਼ਾਰ ਦੀ।
ਚਲੋ ਆਹ ਰਾਜਸਥਾਨ ਤੋਂ ਆਈਆਂ ਦੋਵੇਂ ਵੈੜਾਂ, ਇਹ ਮਈਆਂ ਨਾਲੇ ਆਈਆਂ ਹੁਣ ਨਾ।
ਹਾਂਜੀ ਹਾਂਜੀ ਵੀਰ ਜੀ। ਹਾਂਜੀ, ਮਈਆਂ ਨਾਲ ਲੈਂਦੀਆਂ।
ਇਹ ਵੈੜ ਕਿੰਨਾ ਦੁੱਧ ਸਾਹੀਵਾਲ?
ਤਾਈ ਸੂਈ ਦੇ ਵਿੱਚ ਬਾਰਾਂ ਕਿਲੋ ਦੁੱਧ ਆ।
ਬਾਰਾਂ ਕਿਲੋ ਹੈ।
ਵੱਛੀ ਮਗਰ ਖਾ ਲਓ, ਸ਼ਾਹੀ ਵਾਲੀ ਵੱਛੀ ਜੀ।
ਸਾਹੀਵਾਲ ਵੱਛੀ ਆ। ਖੋਲੋ ਜੀ।
ਠੰਡੀ ਸੀਲ ਇਹ ਵੀ ਵੀਰ ਜੀ।
ਠੀਕ ਆ, ਐ ਬਿਲਕੁਲ ਸੀਲ ਠੰਡੀ।
ਹਾਂਜੀ ਹਾਂਜੀ, ਕੋਈ ਵੰਗਾ ਪਾਓ, ਨਹੀਂ ਪਾਉਣਾ ਨਾ ਪਾਓ, ਪਵਾ ਵੀ ਲੈਂਦੀ।
ਲੈ ਸ਼ੰਭੂ ਦਿਖਾ ਦੇ। ਕਿੰਨੇ ਪਸ਼ੂ ਲੈ ਕੇ ਆਂਦੇ ਸੀ ਬਾਈ ਜੀ ਉਧਰੋਂ?
ਉਧਰ ਵੀ ਜੀ ਤੇਰਾਂ ਚੌਦਾਂ ਆਏ ਡੰਗਰ, ਦੋ ਹੀ ਗਾਵਾਂ ਆਈਆਂ, ਬਾਕੀ ਮਹੀਂ ਆਈਆਂ।
ਅੱਛਾ, ਸਾਰੇ ਮਈਆਂ ਹੀ ਆਈਆਂ। ਠੀਕ ਆ। ਚੁਆਈ ਚੋਂ ਵੰਗਾ ਉਂਗਾ ਪਾਣਾ ਪੈਂਦਾ ਕਿ ਲੋੜ ਨਹੀਂ?
ਪਾਲੋ ਪਾਉਣਾ ਪਾਉਣਾ, ਨਹੀਂ ਤੇ ਨਾ ਪਾਓ।
ਨਹੀਂ ਲੋੜ ਹੈ ਨਾ।
ਠੰਡੀ ਸੀਲ ਵੀਰ ਜੀ, ਬੜੀ ਠੰਡੀ ਸੀਲ।
ਹਾਂ,
ਵੇਖੋ ਰਾਜੀ ਕਿੱਡੀ ਜੀ।
ਆ ਜਾਓ ਤੇ ਤੇ ਬਾਈ ਜੀ ਫਿਰ ਇਹਦੀ ਕੀਮਤ
ਮਾਰ ਉਸਕੋ। ਇਹ ਵੀ ਕੀਮਤ ਵੀਰ ਜੀ ਪਚਵੰਜਾ ਹਜ਼ਾਰ।
ਇਹ ਕਿੰਨੇ ਦੀ?
ਤੁਸੀਂ ਦੱਸ ਦਿਓ,
ਕਰ ਦੋ ਜਾਇਜ਼ ਜੀ।
ਦੱਸ ਦਿਓ ਤੁਸੀਂ ਜਿਹਦੇ ਨੇ।
ਚਲੋ ਬਵੰਜਾ ਦੀ ਜਾਨ ਦੋ।
ਹਾਂ ਨਹੀਂ, ਪੰਜਾਹ ਦੀ ਵੀਰ ਜੀ।
ਚਲੋ ਠੀਕ ਹੈ।
ਹਾਂਜੀ, ਇਹ ਵੀ ਤਾਜੀ ਸੂਈ ਜੋ ਮਗਰ ਵੱਛੀ ਜੋ ਇਹਦੇ ਵੀ, ਉਹ ਖਾ ਦੋ ਵੱਛੀ ਕਿੱਡੀ ਸ਼ਾਨਦਾਰ।
ਤੇ ਆਹ ਅੱਛਾ ਤੇ ਦੇਸੀ ਹੈ ਨਾ ਜੀ।
ਹਾਂਜੀ,
ਦੁੱਧ ਕਿੰਨਾ?
ਦੁੱਧ ਦਸ ਕਿਲੋ।
ਇਹ ਵੀ ਖੋਲੋ
ਹਾਂਜੀ, ਜਿਹੜਾ ਤਿਆਰ ਹੈ ਵੀਰ ਜੀ ਦਸ ਕਿਲੋ ਲੀਟਰ ਵਾਲਾ, ਦਿਖਾਵਾ ਬਾਰਾਂ ਦਾ ਹੋਊਗਾ, ਪਰ ਆਪਾਂ ਲੀਟਰ ਨਾਲ ਦਸ ਕਿਲੋ ਦਵਾਂਗੇ ਤਿਆਰ।
ਹੈ। ਹਾਂਜੀ ਹਾਂ ਬਿਲਕੁਲ। ਲਓ ਜੀ, ਜਿਹੜੀ ਮਰਜ਼ੀ ਲਾ ਲਓ, ਹੁਣ ਦੇਸੀ ਲਾ ਲਓ, ਰੋਸਟਰ ਲਾ ਲਓ, ਮੱਛੀ ਮਗਰ ਆ ਗਈ, ਦਸ ਕਿਲੋ ਦੁੱਧ ਤਿਆਰ ਹੈ ਨਾ।
ਹਾਂ, ਜਰਸੀ ਲਾ ਲਓ ਤੁਸੀਂ,
ਹਾਂ ਹਾਂ। ਇਹਦੀ ਮੈਂ ਤੇਜਿੰਦਰ ਦੀ ਕੀਮਤ
ਇਹਦੀ ਬਿਲਕੁਲ ਜਾਇਜ਼ ਬੱਤੀ ਹਜ਼ਾਰ ਰੁਪਈਆ।
ਤੀਹ ਦੀ।
ਜਾਣ ਦਿਓ,
ਚਲੋ ਤੀਹ ਹਜ਼ਾਰ ਰੁਪਏ ਦੀ।
ਜਾਣ ਦਿਓ।
ਲਓ ਜੀ, ਆਹੀ ਤਿੰਨ ਗਾਵਾਂ ਦੇ ਇੱਕ ਝੋਟੀ।
ਹਾਂਜੀ
ਬਾਕੀ ਵਾਰ-ਵਾਰ ਵੀ ਜੀ ਇਹੀ ਬੇਨਤੀ ਕਰਦੇ ਨੇ, ਇੱਥੇ ਆਓ ਔਰ ਇੱਕ ਟਾਈਮ ਦੋ ਟਾਈਮ ਚੁਆਈ ਕਰੋ, ਪਾਸ ਕਰੋ, ਹਨਾ ਬਾਈ ਜੀ?
ਹਾਂਜੀ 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 ਵੀਰ ਜੀ, ਆਪਣੇ ਠੰਡੀਆਂ ਸੀਲ ਵੀਰ ਜੀ ਸਾਰੀਆਂ ਗਾਵਾਂ।
ਚਲੋ
ਵੰਗਾ ਪਾਉਣਾ ਪਾਓ, ਨਹੀਂ ਪਾਉਣਾ ਨਾ ਪਾਓ।
ਬਿਲਕੁਲ ਜੀ ਬਿਲਕੁਲ। ਤੇ ਨੰਬਰ ਬੋਲੋ ਜੀ ਆਪਣਾ।
ਨੰਬਰ ਆਪਣਾ ਸਤਾਸੀ ਦੋ ਅੱਸੀ ਪਚਵੰਜਾ ਸੱਤ ਸੌ ਛੇ
ਪਿੰਡ ਗੁਮਾਨਪੁਰਾ, ਜ਼ਿਲ੍ਹਾ ਅੰਮ੍ਰਿਤਸਰ।
ਜੀ। ਹਾਂਜੀ, ਜ਼ਿਲ੍ਹਾ ਅੰਮ੍ਰਿਤਸਰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।